ਸਾਡੇ ਤਰਤਾਰਨ ਅਕਾਲੀ ਦਲ ਵਾਰਿਸ ਪੰਜਾਬ ਦੇ ਤਰਤਾਰਨ ਜ਼ਿਲ੍ਹਾ ਦੇ ਜ਼ਿਲ੍ਹਾ ਕੋਲ ਜਨਰਲ ਸਖਦੇਵ ਸਿੰਘ ਕਾਦੀਆਂ ਕਰਕੇ ਉਹ ਅਸੀਂ ਜਾ ਗਏ ਸੀ ਉਹ ਨੌਜਵਾਨ ਮੁੰਡੇ ਨੇ ਸਾਡੇ ਇੱਥੇ ਕਾਫੀ ਤਰਤਾਰਨ ਦਾ ਸਾਰਾ ਉਹ ਸਾਡੀ ਚੋਣ ਕੈਂਪੇਨਿੰਗ ਫੁਲ ਕਵਰੇਜ ਸੀਗੇ ਤੇ ਉਹਨਾਂ ਨੇ ਬਹੁਤ ਨਗੂਦੋਂ ਇਕੱਠੇ ਰਹਿ ਰਹੇ ਸੀਗੇ ਕੱਲੋਂ ਸ਼ਾਮ ਨੂੰ ਯਾਰਬ 11:30 ਵਜੇ ਤੋਂ ਬਾਅਦ ਹੀ ਸਾਹਮਣੇ ਮਿਲਦੇ ਆ ਆਪਣੇ ਘਰ ਜਾਣ ਵਾਸਤੇ ਕਾਰ ਦੀ ਅੰਦਰ ਤੇ ਉਹ ਰਸਤੇ ਵਿੱਚ ਉਹ ਸਭ ਤੋਂ ਵੇਰਕਾ ਬਟਾਲਾ ਰੋਡ ਤੇ ਜਾਂਦੇ ਆ ਉੱਥੇ ਕਿਸੇ ਖਾਕੀ ਵਰਦੀ ਧਾਰੀ ਨੇ ਉਹਨੂੰ ਕਿਤੇ ਹੱਤਤਾ ਤੇ ਉਹ ਰੁਕ ਉਹ ਰੁਕਿਆ ਤੇ ਰੁਕਦੇ ਸਾਰੀ ਜਦੋਂ ਕੋਈ ਉਹਨਾਂ ਨਾਲ ਗੱਲਬਾਤ ਹੋਈ ਤੇ ਉਸੇ ਵੇਲੇ ਕੋਈ ਪਤਾ ਨਹੀਂ ਚੱਲ ਸੀਟਦਾਰ ਛੁੱਟਿਆ ਗਿਆ ਕੀ ਕੀਤਾ ਗਿਆ ਤੇ ਉਹ ਇੱਕਦਾਂ ਬਲਾਸਟ ਹੋ ਕੇ ਉਹਦੀ ਗੱਡੀ ਨੂੰ ਆਗ ਲੱਗ ਗਈ ਤੇ ਉਹ ਬੜੀ ਮੁਸ਼ਕਲ ਨਾਲ ਉਹ ਜਿਹੜੀ ਉਹਦੀ ਬਾਰਿਸ਼ ਸੀ ਉਹ ਵੀ ਨਹੀਂ ਖੁੱਲੀ ਉਹ ਪਿਛਲੀ ਵਾਰੀ ਥਾਣੀ ਬੜੀ ਮੁਸ਼ਕਲ ਨਾਲ ਨਿਕੜ ਕੇ ਤੇ ਉਹ ਕਾਫੀ ਸੁੱਕਾ ਸੀਗਾ ਤੇ ਜਦੋਂ ਫਿਰ ਉਹ ਏਕਲ ਦਾ ਪਤਾ ਲੱਗਾ ਸਾਡੇ ਟੀਮ ਨੂੰ ਤੇ ਸਾਰੇ ਜਣੇ ਬੜੀ ਭੱਜੇ ਪਿੱਛੋਂ ਕੋਈ ਅਣਜਾਣ ਬੰਦੇ ਵੀ ਆਏ ਉਹਨਾਂ ਨੇ ਉਹਦੀ ਕੁਝ ਹੈਲਪ ਕਰਕੇ ਫੋਨ ਪਾਣੀ ਕੀਤਾ ਤੇ ਫੋਨ ਕਰਨ ਤੋਂ ਬਾਅਦ ਚ ਉਹ ਸਾਡੇ ਬੰਦੇ ਉੱਥੇ ਪਹੁੰਚੇ ਉਹਨਾਂ ਨੇ ਉਹਨੂੰ ਜਲਦੀ ਜਲਦੀ ਅਮਰਸਰ ਅਮਨਦੀ ਹਸਪੀਟਲ ਨੂੰ ਉਹਨੂੰ ਲਿਜਾਇਆ ਗਿਆ ਉੱਥੇ ਜਾਂਚ ਤੋਂ ਬਾਅਦ ਚ ਅਮਨਦੀ ਹਸਪੀਟਲ ਵਾਲਿਆਂ ਨੇ ਉਹਨੂੰ ਡੀਐਮਸੀ ਰੈਫਰ ਕੀਤਾ ਉਹ ਡੀ ਐਮ ਸੀ ਰਾਤਾ ਉਹ ਡੀ ਐਮ ਸੀ ਰੱਖ ਲਿਆ ਤੇ ਹੁਣ ਅਜੇ ਵੀ ਉਹਦੀ ਜਿਹੜੀ ਹਾਲਾਤ ਆ ਕੋਈ ਏਡੇ ਵਧੀਆ ਨਹੀਂ ਗੇ ਤੇ ਪਰ ਹੁਣ ਉਹ ਇੰਨਾ ਕਿ ਮੜਾ ਜਿਹਾ ਪਤਾ ਲੱਗਾ ਕਿ ਥੋੜਾ ਜਿਹਾ ਠੀਕ ਹੈ ਉਹ ਤੇ ਪਰ ਉਹ ਉਹ ਜਿਹੜਾ ਕਿ ਜੋ ਜੋ ਕੁਝ ਵਾਪਰੇ ਆ ਉਹਦੇ 'ਚ ਸਾਨੂੰ ਇਹ ਸ਼ੱਕ ਆ ਕਿ ਸਾਡੇ ਇਹ ਸਰਕਾਰ ਵੀ ਜਿਹੜੇ ਹੱਥ ਕੰਡੇ ਬਣਾ ਰਹੀ ਆ ਜਿੱਦਾਂ ਇੱਥੇ ਇਹ ਉਹ ਕਰਨ ਡਰਾਇਆ ਤੁਮ ਕਾਇਆ ਜਾ ਰਿਹਾ ਸਾਡੇ ਜਿਹੜੇ ਸਮਰਥਕਾਂ ਤੇ ਪਰਚੇ ਕੀਤੇ ਜਾ ਰਹੇ ਆ ਉਹ ਸਾਡਾ ਇੱਕ ਬੜਾ ਸਰਗਰਮ ਵਰਕਰ ਸੀਗਾ ਸਰਗਰਮ ਆਗੂ ਸੀਗਾ ਸਾਡੀ ਪਾਰਟੀ ਦਾ ਤੇ ਸਾਨੂੰ ਇਹ ਸ਼ੱਕ ਹੁੰਦਾ ਕਿ ਸ਼ਾਇਦ ਕੋਈ ਸਾਡੇ ਵਿਰੋਧੀ ਸਰਕਾਰ ਵੱਲੋਂ ਜਾਂ ਸਾਡੇ ਵਿਰੋਧੀ ਜਿਹੜੇ ਉਮੀਦਵਾਰ ਆ ਉਹਨਾਂ ਵੱਲੋਂ ਕੋਈ ਇਹੋ ਜਿਹਾ ਘਰਾ ਲੱਗਦਾ ਕਿ ਕੀਤਾ ਹੋ ਸਕਦਾ ਇਹ ਵੈਸੇ ਤਾਂ ਜਾਂਚ ਦਾ ਵਿਸ਼ਾ ਅਸੀਂ ਇਹ ਸਰਕਾਰ ਨੂੰ ਕਹਿੰਨੇ ਕਿ ਇਹਦੀ ਨਿਰਪੱਖ ਜਾਂਚ ਜਿਹੜੀ ਆ ਉਹ ਕਰਾਉਣ ਦੀ ਕੋਸ਼ਿਸ਼ ਕੀਤੀ ਜਾਵੇ ਕੋਸ਼ਿਸ਼ ਕਰਨ ਤੇ ਉਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਵਾਕਈ ਅਸੀਂ ਚੋਣ ਕਮਿਸ਼ਨ ਨੂੰ ਵੀ ਇੱਕ ਅਪੀਲ ਕਰਦੇ ਆ ਕਿ ਜਿਹੜੇ ਇੱਥੇ ਬਹੁਤ ਸਾਰੇ ਲੋਕਾਂ ਨੂੰ ਬੜਾ ਦਬਾਆ ਆਇਆ ਜਾ ਰਿਹਾ ਸਰਕਾਰ ਵੱਲੋਂ ਬੜੀਆਂ ਲੋਕਾਂ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਤੁਸੀਂ ਕੋਈ ਬੂਥਾ ਦੇ ਨਹੀਂ ਬਹਿਣਾ ਜਾਂ ਕੋਈ ਇਹੋ ਜਿਹੇ ਹਾਲਾਤ ਪੈਦਾ ਕੀਤੇ ਜਾ ਰਿਹਾ ਤੇ ਅਸੀਂ ਅਸੀਂ ਚਾਹੁੰਦੇ ਆ ਕਿ ਚੋਣ ਕਮਿਸ਼ਨ ਇਹ ਯਕੀਨੀ ਨਿਰਪੱਖ ਚੋਣਾ ਕਰਾਉਣ ਵਾਸਤੇ ਯਕੀਨੀ ਬਣਾਇਆ ਜਾਵੇ ਤੇ ਜਿਹੜਾ ਇਹ ਇਹ ਜਿਹੜਾ ਦਬਾਅ ਆ ਜਾਏ ਜਿਹੋ ਜਿਹੇ ਜਿਹੜਾ ਦਬਾਅ ਪਾਉਣ ਵਾਲੇ ਲੋਕ ਆ ਉਹਨਾਂ ਦੇ ਉਹਨਾਂ ਤੇ ਜਿਹੜੀ ਕਿ ਸਖਤ ਕਾਰਵਾਈ ਕੀਤੀ। ਇਹ ਜਿਹੜਾ ਇਨਸੀਡੈਂਟ ਹੋਇਆ ਕੋਈ ਪੁਲਿਸ ਅਧਿਕਾਰੀ ਵੀ ਤੁਸੀਂ ਬੰਦੀ ਦੱਸਦੇ ਹੋ ਜਾਂ ਕੁਝ ਪਤਾ ਕੰਨ ਪਾਇਆ ਹੈ ਕਿ ਵਾਕਈ ਹੀ ਉਹਨੂੰ ਸਟਾਈਲ ਸੀ। ਕਿ ਜਿਸ ਟਾਈਮ ਤੇ ਉਹ ਬਾਹਰ ਨਿਕਲੇ ਉਸ ਟਾਈਮ ਤੇ ਉਹ ਉਹਨੇ ਮੰਨੇ ਜਿਹੜੇ ਸਾਡੇ ਬੰਦੇ ਪਹਿਲਾਂ ਮਿਲੇ ਉਹਨੂੰ ਉਹ ਉਹਨੇ ਵੜੀ ਦੱਸਿਆ ਤੋਂ ਤੋਂ ਬਾਅਦ ਤੇ ਫਿਰ ਉਹ ਅਜੇ ਤੱਕ ਮੇਰੇ ਖਾਲੇ ਬੇਹੋਸ਼ ਆ ਤੇ ਉਹਨੇ ਦੱਸਿਆ ਕਿ ਮੈਂ ਨਹੀਂ ਤੇ ਰੋਕਦਾ ਨਹੀਂ ਸਿਆਹਮ ਸੇ ਉਹਨੇ ਮੈਂ ਤੇ ਸੋਚਿਆ ਕਿ ਸ਼ਾਇਦ ਕੋਈ ਕੋਈ ਕਿਸੇ ਸਕਾਰ ਨੂੰ ਰੋਕ ਰਹੀ ਮੈਨੂੰ ਤੇ ਮੈਂ ਰੋਗਿਆ ਤੇ ਉਹ ਰੁਕਦੇ ਸਾਰੇ ਜਿਆਦਾ ਕੋਈ ਉਸੇ ਵੇਲੇ ਮਿੰਟਾਂ ਜਿਹੇ ਬਲਾਸ ਹੋ ਗਿਆ ਫਿਰ ਮੈਨੂੰ ਪਤਾ ਨਹੀਂ ਲੱਗਾ ਕਿ ਕੀ ਘਟਨਾ ਵਾਪਰੀ ਆ ਤੇ ਉਹਨੂੰ ਬੜੀ ਮੈਂ ਮੁਸ਼ਕਲ ਨਾਲ ਆਪਣੀ ਜਿਹੜੀ ਉੱਤੇ ਕੁਦਰਤੀ ਮੇਰੀ ਪਿਛਲੀ ਵਾਲੀ ਖੁੱਲ ਵੀ ਕਰਕੇ ਮੇਰੀ ਜਾਨ ਬਚ ਗਈ ਅਜਿਹੇ ਹਾਲਾਤ ਹੀ ਮੇਰੇ ਸਾਹ ਜੀਆ ਤੇ ਫਿਰ ਵੀ ਇਲੈਕਸ਼ਨ ਕਮਿਸ਼ਨ ਨੂੰ ਯਾ ਕੰਪਲੇਨ ਭੇਜ ਰਹੇ ਆ ਤੇ ਅਸੀਂ ਸਵੇਰੇ ਆਪਣਾ ਡਿਪੋਰਿਸ਼ਨ ਅਮਰਸਰ ਦੇ ਇਲੈਕਸ਼ਨ ਕਮਿਸ਼ਨ ਨੂੰ ਭੇਜਾਂਗੇ ਕਿ ਉਹ ਇਹਦੀ ਗਰਭਖੇ ਜਾਂਚ ਕਰਨ ਕਿ ਇਹ ਕੀ ਕਹਾਣਾ ਕਿ ਉਹ ਦਿੱਕਤਾਂ ਵਾਪਰ ਰਹੀ ਤੇ ਕੀ ਕੀ ਦਾ ਇਲੈਕਸ਼ਨ ਦਾ ਮਹੌਲ ਜਿਵੇਂ ਚੱਲ ਰਿਹਾ ਸਾਹਮਣੇ ਉਹਨਾਂ ਨੇ ਸੀ ਸਭਾਈ ਹਾਂਜੀ ਉਹਨਾਂ ਉਹਨਾਂ ਦਾ ਕਾਫੀ ਵੱਡਾ ਰੋਲ ਸੀਗੇ ਸਾਡੀ ਟੀਮ 'ਚ ਇਲੈਕਸ਼ਨ ਕੈਂਪੇਨ 'ਚ ਤੇ ਉਹ ਵੀ ਮੇਨ ਜਿਹੜੇ ਬੰਦੇ ਸਾਡੇ ਇਲੈਕਸ਼ਨ ਦੀ ਟੀਮ ਦੇ ਸੀਗੇ ਇਸੇ ਕੰਟਰੋਲ ਕਰਨ ਵਾਲੇ ਉਹਨਾਂ ਸੀਗੇ ਇਸ ਕਰਕੇ ਸਾਨੂੰ ਲੱਗਦਾ ਹੈ ਕਿ ਸ਼ਾਇਦ ਇਹ ਜੋ ਸਾਡੀ ਪਾਰਟੀ ਦੀ ਚੜ੍ਹਾਈ ਵੇਖ ਕੇ ਸਾਡੇ ਉਮੀਦਵਾਰ ਦੀ ਕਾਫੀ ਅੱਗੇ ਹੋਂਦੇ ਇਹ ਸੀ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਸਾਡੀ ਜਿਹੜੀ ਟੀਮ ਨੂੰ ਤੁਰਰਾਤ ਨੂੰ ਕਾ ਕੇ ਜਾਂ ਕੋਈ ਇਹਨਾਂ ਦੇ ਐਸ਼ਕ ਪੈਦਾ ਕਰਕੇ ਉਹਨਾਂ ਨੂੰ ਪਿੱਛੇ ਲੈ ਜਾ ਸਕੀਏ ਇਹ ਕੀ ਕਰਾਂਗੇ ਜਿਹੜਾ ਇਹ ਇਨਸੀਡੈਂਟ ਹੋਇਆ ਉਹ ਕੌਣ ਸੀ ਉਹਦੀ ਗੱਲ ਬਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਕੋਲ ਕੱਲ ਰਾਤ ਨੂੰ ਸਫੇਤ ਮੈਨੂੰ ਚੰਗਾ ਭਰਾ ਮਿਲਿਆ 10 ਵਜੇ ਦਾ ਸਮਾਂ ਸੀ ਜਦੋਂ ਮੈਂ ਉੱਥੇ ਜਾਣ ਲੱਗਾ ਸੀ ਤੇ ਚੰਗੀ ਭਲੀ ਆਪਾਂ ਹੱਸ ਕੇ ਗੱਲ ਕੀਤੀ ਤੇ ਮੈਂ ਇਹਨੂੰ ਪੁੱਛਿਆ ਕਿ ਮੈਂ ਹਾਂ ਕਿਸ ਹੌਨ ਗਰਾਉਂਡ ਤੇ ਕੀ ਬਿਸ਼ੋਨਾ ਇਹਨਾਂ ਮੰਦੀਸ ਨੂੰ ਜੋ ਏਅਰਪੋਰਟ ਚੱਲ ਰਿਹਾ ਆਪਣਾ ਤੇ ਉਸ ਨਾਲ ਕਿਰਪਾ ਕਰਨ ਕਿ ਆਪਣੇ ਮਲਜੀਤਵਾਲ ਕਾਂ ਦਾ ਵੀ ਆਪਾਂ ਚਾਹੁੰਦੇ ਆ ਤੇ ਅੱਜ ਇਸ ਸਮੇਂ ਚੋਨ ਚੋਨ ਨਹੀਂ ਤੇ ਜਾਣਾ ਵਿਆ ਸੀ ਉਹ ਤਰ੍ਹਾਂ ਮੈਨੂੰ ਕਿ 1:30 2 ਵਜੇ ਦਾ ਸਮਾਂ ਸੀ ਮੈਨੂੰ ਕੁਝ ਪਤਾ ਲੱਗਾ ਕਿ ਸੁਖਦੇਵ ਇਹਨਾਂ ਸਰ ਦਾ ਟਿਕਟਟੀ ਦੇ ਵਿੱਚ ਦਿੱਤੀ ਸੀ ਕਰਦਾ ਨੂੰ ਸ਼ੁਰੂਤਾ ਪੂਰੇ ਪਟਵਰੋਂ ਪੰਪਨਾ ਅਗੇ ਇਹ ਮੈਨੂੰ ਐਸੇ ਸਕੇਨਾ ਕਿ ਸਰਕਾਰਾਂ ਨੇ ਸਫਤ ਵਿੱਚ ਸਰਦਾ ਜਿੰਦਾ ਕਰਦਾ ਨਾ ਕਿ ਇਹੋ ਜੇ ਕੰਮ ਕਰਨੇ ਕਿਤੇ ਨਾ ਕਿਤੇ ਬਹੁਤ ਗਲਤ ਹੈ ਕਿਉਂਕਿ ਦੇਖੋ ਇਹ ਲੋਕਤੰਤਰ ਦੇਸ਼ ਆ ਜੇ ਆਪਾਂ ਇਹ ਤੁਰੇ ਧਕੇਸ਼ੇ ਕਿਸੇ ਉੱਤੇ ਕਰਦੇ ਰਾਵਾਂਗੇ ਤੇ ਬਹੁਤ ਗਲਤ ਹੈ ਕਿਉਂਕਿ ਹਰ ਕਿਸੇ ਵਿਅਕਤੀ ਨੂੰ ਆਪਣਾ ਚੋਣ ਲੜਦਾ ਅਧਿਕਾਰ ਆ ਪਰ ਆਪਾਂ ਇਸ ਤਰ੍ਹਾਂ ਨੇ ਕਿਸੇ ਨਾਲ ਕਰੀਏ ਕਿ ਹਰ ਕਿਸੇ ਦੀ ਜਾਨ ਆਪਾਂ ਖਤਰੇ ਚ ਪਾ ਕੇ ਆਪਾਂ ਚੋਣਾ ਲੜੀਏ ਪਹਿਲੀ ਗੱਲ ਤਾਂ ਸਹੂਨ ਆਣੀ ਚਾਹੀਦਾ ਬਹੁਤ ਜ਼ਿਆਦਾ ਗਲਤ ਹੋਇਆ ਸੁਖਦੀਪ ਵੀਰ ਦਿਨ ਰਾਤ ਦੇ ਕਰਕੇ ਮਲਕੀ ਦੀ ਤੀਨ ਮਰਗ ਨਾਲ ਕੰਮ ਕਰਦਾ ਪਿਆ ਸੀ ਤੇ ਇਹ ਵੈਸੇ ਬਹੁਤ ਜ਼ਿਆਦਾ ਥੱਕਾ ਹੋਇਆ ਦੱਸ ਸੁਖਦੀਪ ਵੀਰ ਜੇ ਐਸ਼ੀ ਨਿਮਿਸ਼ ਸ਼ਿਕਾਇਤ ਕਰੀ ਬਿਲਕੁਲ ਜੀ ਬਿਲਕੁਲ ਲੈਸਟ ਤੀਨ ਨੂੰ ਸ਼ਿਕਾਇਤ ਹੋ ਚੁੱਕੀ ਹੈ ਉਹਨਾਂ ਦੀ ਕਿ ਅਸੀਂ ਇਹਦੀ ਚਿੰਨੇ ਕੀ ਸਖਤੇ ਸ਼ਬਦ ਨਹੀਂ ਦਿੰਦਾ ਵੀ ਕਰਦੇ ਹਾਂ ਤੁਸੀਂ ਕਿ ਇਹਨੇ ਪ੍ਰੋਪਰ ਜਾਂਚ ਹਰ ਤਰੀਕੇ ਨਾਲ ਕੀਤੀ ਜਾਵੇ ਕਿਉਂਕਿ ਇਹ ਟੀਮ ਦੇ ਵਿੱਚ ਕਾਫੀ ਰੋਸ ਹੈ ਜੇ ਜਾਂਚ ਸਹੀ